ਉਹਦਾ
Punian Farm PUNJAB channel ਤੇ ਸਵਾਗਤ ਹੈ ਦੋਸਤੋ। ਅੱਜ ਦੀ ਵੀਡੀਓ ਵਿੱਚ ਆਪਾਂ ਖੀਰੀਆਂ ਵੱਛੀਆਂ ਨੇ ਵੀਰ ਕੋਲ ਤੇ ਦੋ ਵਹਿੜਾਂ ਨੇ। ਪਿੰਡ ਸੀਨੀਵਾਲ ਨੇੜੇ ਮਹਿਲ ਕਲਾਂ, ਵੱਡਾ ਸੀਨੀਵਾਲ ਆ ਤੇ ਇਹਦੇ ਨੇੜੇ ਪਿੰਡ ਕਲਾਲਾ, ਸੀਨੀਵਾਲ ਛੋਟਾ ਨੇੜੇ ਮਹਿਲ ਕਲਾਂ ਪੈ ਜਾਂਦਾ ਗਾ। ਮਹਿਲ ਕਲਾਂ ਤਕਰੀਬਨ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਤੇ ਆ। ਤੇ ਬਾਕੀ ਵੀਰ ਨਾਲ ਆਪਾਂ ਗੱਲਬਾਤ ਕਰਾਂਗੇ, ਸਾਰੀ ਡਿਟੇਲ ਵਗੈਰਾ ਆਪਾਂ ਲਵਾਂਗੇ ਤੇ ਕਰਦੇ ਹਾਂ ਗੱਲ। ਹੋਰ ਵੀਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੈ ਵੀਰੇ?
ਹਾਂ ਹਾਂ ਠੀਕ ਆ ਵੀਰੇ।
ਤੇ ਵੀਰ ਨੇ ਕੀਤਾ ਆ ਪਾਰ ਲੈਣ ਦਾ ਕੰਮ ਸ਼ੁਰੂ ਤੇ ਬਾਕੀ ਆਪਾਂ ਡਿਟੇਲ ਲੈਂਦੇ ਆ। ਤੇ ਵੀਰੇ ਕਰ ਲਈ ਇੱਕ ਨੰਬਰ ਤੋਂ ਸ਼ੁਰੂ।
ਹਾਂ ਹਾਂ ਵੀਰੇ, ਇਹ ਤੋਂ ਕਰ ਲਓ ਸ਼ੁਰੂ।
ਤੇ ਕਿਵੇਂ ਆ ਵੀਰੇ ਵੱਛੀ ਇਹ ਦੰਦੋਂ ਕਿਵੇਂ ਆ?
ਇਹ ਦੰਦੋਂ ਖੀਰੀ ਆ ਬਾਈ, ਚਾਰ ਹੀ ਥਣ ਆਗੇ, ਕੋਈ ਫੋਟ ਸਾਂਗ ਨਹੀਂ ਬਾਈ, ਜਮਾ ਫੁੱਲ ਗਾਰੰਟੀ ਆ ਵੀਰੇ।
ਹਾਂਜੀ, ਠੀਕ ਆ ਠੀਕ ਆ। ਤੇ ਜਣ ਦੀ ਕੋਈ ਬੱਚੀ ਬੁੱਚੀ ਨਾਲ ਹੈ ਨਹੀਂ ਹਨਾ?
ਨਾ ਨਾ ਕੋਈ ਨਹੀਂ ਵੀਰੇ, ਚਾਰ ਹੀ ਥਣ ਆ ਵੀਰੇ।
ਆ ਲੈ ਪਰ ਹਾਂ ਠੀਕ ਆ। ਚਾਰੇ ਥਣ ਲੈ ਤੋੜ ਕੇ ਦਿਖਾ ਦੇ ਵੀਰੇ ਕਰਾਂ।
ਆ ਤੋੜ ਦੇ ਕੇ
ਤੇ ਕੋਈ ਰਿਕਾਰਡ ਵਗੈਰਾ ਵੀਰੇ ਕੁਛ ਪਤਾ ਇਹਨਾਂ ਦਾ ਕੁਛ?
ਰਿਕਾਰਡ ਵੀਰੇ ਫਾਰਮ ਚੋਂ ਲੈਤੀਆਂ ਹੋਈਆਂ ਨੇ, ਬੰਦੇ ਨੇ ਜਿਹਨੇ ਖਰੀਦਣੀ ਹੋਈ ਉਹਨਾਂ ਨੂੰ ਰਿਕਾਰਡ ਦੇ ਦਿਆਂਗੇ ਆਪਾਂ।
ਹਾਂ
ਹਲੇ ਤੱਕ ਵੀਰੇ ਕੋਈ ਆਪਾਂ ਜਾਣ ਪਛਾਣ ਵਾਲੇ ਬੰਦਿਆਂ ਤੋਂ ਹੀ ਆਈਆਂ ਵੀਆਂ ਨੇ ਬਾਈ।
ਠੀਕ ਆ ਵੀਰੇ, ਠੀਕ ਆ। ਕੱਦ ਕਾਠ ਵਾਲੀ ਵੱਛੀ ਆ। ਕਿੰਨੇ ਟਾਈਮ ਦੀ ਉਸ ਉਮਰ ਇਹਦੀ ਤਕਰੀਬਨ?
ਉਮਰ ਬਾਈ ਇਹਦੀ ਹੋਊ ਇਹ ਗਿਆਰਾਂ ਕੁ ਮਹੀਨਿਆਂ ਦੀ ਹੋਣੀ ਹੈਗੀ।
ਗਿਆਰਾਂ ਕੁ ਮਹੀਨੇ ਦੀ ਤਕਰੀਬਨ। ਟੀਕਾ ਲੈ ਲੂ ਦੋ ਤਿੰਨ ਮਹੀਨੇ ਸਾਂਭ ਕੇ ਹਨਾ।
ਹਾਂ ਹਾਂ ਬਾਈ ਲੈ ਲੂ ਲੈ ਲੂ ਬਾਈ, ਠੀਕ ਹੈ।
ਹਾਂ ਵਧੀਆ ਬਣਤਰ ਦੀ ਆ, ਕੰਨ ਕੁੰਨ ਵੀ ਛੋਟੇ ਆ ਹਨਾ।
ਹਾਂ ਹਾਂ ਬਾਈ ਜਮਾ ਛੋਟੇ।
ਤੇ ਫਾਰਮ ਦੀ ਵੱਛੀ ਆ ਤੇ ਦੁੱਧ ਵੀ ਵਧੀਆ ਕੱਢ ਦੂ ਹਨਾ,
ਹਾਂ ਬਾਈ ਦੁੱਧ ਵਧੀਆ ਕੱਢੂਗੀ।
ਜੇ ਟੀਕਾ ਵਗੈਰਾ ਵਧੀਆ ਇਹ ਹੋ ਜੇ ਹਨਾ।
ਹਾਂ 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 ਵਧੀਆ ਸਾਂਭ ਸੰਭਾਲ ਵਾਲਾ ਵੀਰ ਲੈ ਗਿਆ ਕੋਈ, ਵਧੀਆ ਦੁੱਧ ਕੱਢੂਗੀ।
ਤੇ ਰੇਟ ਵਗੈਰਾ ਵੀਰੇ ਇਹਦਾ
ਰੇਟ ਵੀਰੇ ਫੋਨ ਤੇ ਕਰ ਲਾਂਗੇ।
ਸਾਰੇ ਨੇ ਫੋਨ ਤੇ ਕਰੋਗੇ?
ਹਾਂ ਫੋਨ ਤੇ ਕਰ ਲਾਂਗੇ ਵੀਰੇ ਸਾਰੇ।
ਤੇ ਚਲੋ ਠੀਕ ਆ। ਆਹ ਦੋ ਨੰਬਰ ਵਾਲੀ ਵੱਛੀ ਵੀਰੇ ਦੱਸੋ।
ਹਾਂ ਇਹ ਵੀ ਖੀਰੀ ਆ ਵੀਰੇ, ਚਾਰ ਹੀ ਥਣ ਆ, ਕੋਈ ਫੋਟ ਸਾਂਗ ਨਹੀਂ ਇਹਦੇ ਵੀ ਬਾਈ।
ਠੀਕ ਆ, ਝੋਲੀ ਝੋਲੀ ਵੀ ਵਧੀਆ ਹਨਾ।
ਹਾਂ ਬਾਈ ਇਹਦਾ ਵੀ ਰਿਕਾਰਡ ਲੈ ਦਿਆਂਗੇ ਬਾਈ।
ਇਹਦੇ ਵੀ ਰਿਕਾਰਡ ਲਾ ਦੋਗੇ?
ਹਾਂ ਇਹਦਾ ਰਿਕਾਰਡ ਲੈ ਦਿਆਂਗੇ, ਇਹਨਾਂ ਦੋਨਾਂ ਦਾ ਰਿਕਾਰਡ ਲੈ ਦਿਆਂਗੇ।
ਲੈ ਵੀ ਖੋਲ ਦੇ ਵੀਰੇ।
ਉਹ ਕਾਲੀ ਆਮ ਜ਼ਿਮੀਦਾਰ ਤੋਂ ਆਈ ਵੀ ਆ ਬਾਈ।
ਠੀਕ ਆ ਠੀਕ ਆ ਵੀਰੇ।
ਹਾਂ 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 ਬਾਈ ਇਹਨਾਂ ਦਾ ਰਿਕਾਰਡ ਲੈ ਦਿਆਂਗੇ।
ਤੇ ਵੱਛੀ ਸੋਹਣੀ ਹੈ ਯਾਰ, ਵੀ ਛੋਟੀ ਹੈ ਨਾ। ਇਹ ਵੀ ਦੇਖੋ ਐਨ ਨਗੀਨਾ ਪੀਸ ਆ। ਦਸ ਵੀਰ ਦੋ ਆਂਦੇ, ਬਹੁਤ ਸੋਹਣੀ ਵੱਛੀ ਆ। ਇਹਦੀ ਉਮਰ ਕਿੰਨੀ ਹੋਊ ਵੀਰੇ?
ਇਹਦੀ ਬਾਈ ਸੱਤ ਕੁ ਮਹੀਨਿਆਂ ਦੀ ਉਮਰ ਹੈਗੀ।
ਸੱਤ ਕੁ ਮਹੀਨੇ ਦੀ ਉਮਰ ਆ।
ਹਾਂ
ਤੇ ਆ ਜਾ ਮੋੜ ਲਿਆ ਕਰ ਵੀਰੇ। ਤਕਰੀਬਨ ਵਧੀਆ ਸਾਂਭੀ ਗਈ, ਫੀਡ ਫੂਡ ਤੇ ਲੱਗ ਗਈ ਹਨਾ, ਤੇ ਵਧੀਆ ਬਣ ਜਾਣਾ।
ਹਾਂ ਹਾਂ ਬਾਈ। ਹਾਂ ਬਾਈ ਦੰਦੋ ਇਹ ਵੀ ਖੀਰੀ ਆ ਵੀਰੇ।
ਦੰਦੋ ਖੀਰੀ ਆ ਵੀ? ਖੀਰੀ ਆ।
ਹਾਂ ਹਾਂ ਸਾਰੀਆਂ ਸਾਰੀਆਂ ਵੀਰੇ ਖੀਰੀਆਂ ਨੇ।
ਤਕਰੀਬਨ ਸਾਰੀਆਂ ਬੱਸੀਆਂ ਖੀਰੀਆਂ ਨੇ, ਖੀਰੀਆਂ ਬੱਸੀਆਂ ਦੋਸਤੋ। ਇਹ ਵੀ ਵੱਛੀ ਖੀਰੀ ਆ। ਤੇ ਬਾਕੀ ਆਪਾਂ ਨੰਬਰ ਤਿੰਨ ਵਾਲੀ ਦੀ ਲੈਣੇ ਤੇ ਐਚ ਐਫ ਏ ਵੀ ਆ। ਤੇ ਬਹੁਤ ਸੋਹਣਾ ਨਾਗ ਆ ਹਨਾ ਇਹ।
ਇਹ ਵੀ ਤਾਂ ਹਾਂ ਵੀਰੇ ਹਾਂ।
ਇਹ ਪੂਰੀ ਦੇਖੋ ਕਿੰਨਾ ਸੋਹਣਾ ਪੀਸ ਆ। ਇਹਦੇ ਵੀਰੇ ਕੋਈ ਬੱਚੀ ਤਾਂ ਨਹੀਂ ਹੈਗੀ?
ਨਹੀਂ ਨਹੀਂ ਕੋਈ ਪੋਟ ਸਾਂਗ ਨਹੀਂ ਬਾਈ ਇਹਦੇ ਵੀ ਵਧੀਆ।
ਦਿਖਾ ਦੇ ਮਾੜੇ ਜਿਹੇ ਲੈ। ਠੀਕ ਹੈ ਠੀਕ ਹੈ, ਹਾਂ ਇੱਧਰ ਮਾਰ ਦੇ, ਕੋਈ ਨਾ ਕੋਈ ਨਾ।
ਇੱਧਰ ਮਾਰ ਦਿਓ ਵੀਰੇ ਕੈਮਰਾ। ਹਾਂ
ਇਹ ਵੀ ਦੰਦੋਂ ਖੀਰੀ ਆ,
ਹਾਂ ਹਾਂ ਇਹ ਵਧੀਆ ਸੰਭੀ ਪਲੀ ਆ। ਇਹ ਵੀ ਵੀਰੇ ਤਕਰੀਬਨ ਸੱਤ ਕੁ ਮਹੀਨਿਆਂ ਦੀ ਹੋਈ ਹੈਗੀ।
ਇਹ ਵੀ ਸੱਤ ਬਹੁਤ ਸੋਹਣਾ ਪੀਸ ਆ ਨਾ। ਕੱਦ ਕਾਠ ਬਹੁਤ ਕਰਨਾ ਇਹਨੇ ਫਿਰ ਹਨਾ।
ਹਾਂ ਵੀਰੇ ਹਾਂ ਹਾਂ ਪੂਰੀ ਵੱਡੀ ਬੈੜ ਬਣੂ ਬਾਈ।
ਹਾਂ ਬਣਤਰ ਬਹੁਤ ਵਧੀਆ ਬਣਨ ਵਾਲੀ ਚੀਜ਼ ਆ।
ਹਾਂ ਹਾਂ ਵੀਰੇ ਹਾਂ ਇਹ ਬਾਈ ਆਮ ਜ਼ਿਮੀਦਾਰ ਤੋਂ ਲੈਤੀ ਆ, ਉਹਨਾਂ ਦੇ ਘਰੇ ਖੁੱਲੀ ਛੱਡੀ ਹੋਈ ਸੀਗੀ ਇਹ, ਤਾਂ ਹੀ ਆਏ ਜੇ ਤੁਰਦੀ ਆ ਦਰਿਆਰੇ।
ਮੂੰਹ ਸਿਰ ਦੀ ਬਹੁਤ ਮੱਥੇ ਮੁੱਥੇ ਦੀ ਪੂਰੀ ਵਧੀਆ ਹਨਾ। ਠੀਕ ਆ, ਤਾਈਓ ਥੋੜਾ ਜਿਹਾ ਕਰਦੀ ਆ ਹਨਾ।
ਹਾਂ ਵਧੀਆ ਨੌਲੇਜ ਰੱਖਣ ਵਾਲੇ ਬੰਦਿਆਂ ਤੋਂ ਆਈ ਵੀ ਹੈਗੀ। ਇਹ ਦੋਨੇ ਫਾਰਮ ਚੋਂ ਆਈਆਂ ਵੀਆਂ ਵੀਰੇ।
ਠੀਕ ਹੈ, ਨਹੀਂ ਹੈ ਵੀ ਉਹ ਫਾਰਮ ਵਾਲੀ ਨਹੀਂ ਨਹੀਂ ਬੱਸੀ ਬਹੁਤ ਸੋਹਣੀ ਹੈ ਯਾਰ ਇਹ ਤੇ ਹਨਾ।
ਹਾਂ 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 ਵੀਰੇ ਹਾਂ
ਤੇ ਆਹ ਦੇਖੋ ਬੱਸੀ ਬਹੁਤ ਸੋਹਣੀ ਆ।
ਹਾਂ ਵੀਰੇ
ਤੇ ਇਹਦੇ ਰੇਟ ਵਗੈਰਾ ਸਾਰਾ ਫੋਨ ਤੇ?
ਹਾਂ, ਰੇਟ ਵੀਰੇ ਸਾਰੀਆਂ ਦਾ ਫੋਨ ਤੇ ਗੱਲ ਆ, ਜਾਇਜ਼ ਰੇਟ ਹੋਣਗੇ, ਕੋਈ ਗਲਤ ਹੋ ਨਹੀਂ ਹੋਊਗਾ ਬਾਈ, ਬਿਲਕੁਲ ਜਾਇਜ਼ ਰੇਟ ਹੋਣਗੇ।
ਹਾਂ, ਕਿੰਨੇ? ਠੀਕ ਆ। ਪਹੁੰਚ ਪੰਜ ਕੋਈ ਕਿਸੇ ਨੇ ਕਰਾਉਣੀ ਹੋਵੇ ਫੋਨ ਤੇ ਵੀ ਤੁਸੀਂ ਐਡਜਸਟਮੈਂਟ ਹੋ ਕੇ ਕਰ ਦੋਗੇ, ਹੈਨਾ?
ਪਹੁੰਚਦਾ ਉਹ ਵੀਰੇ ਅਗਲੇ ਨਾਲ ਐਡਜਸਟਮੈਂਟ ਹੋ ਜਾਊਗੀ। ਹਾਂ ਹਾਂ ਵੀਰੇ, ਹਾਂ ਵੀਰੇ, ਹਾਂ।
ਤੇ ਆ ਵੀਰੇ ਆ ਬੈਡ ਕਿਵੇਂ ਆ?
ਆ ਅੱਗੇ ਗਾਂ ਗਈ ਵੀਰੇ, ਇਹਦੇ ਚੌਦਾਂ ਤਰੀਕ ਦਾ ਟੀਕਾ ਭਰਿਆ ਹੋਇਆ ਬਾਈ, ਤੇ ਹੁਣ ਇਹਦੇ ਥੱਲੇ ਵੀਰੇ ਦਸ ਕਿੱਲੋ ਦੁੱਧ ਆ।
ਹਾਂਜੀ, ਠੀਕ ਆ ਵੀਰੇ,
ਇਹ ਨਹੀਂ ਹੋਊਗਾ ਵੀ ਅੱਠ ਨਿਕਲੂ ਜਾਂ ਸੱਤ ਨਿਕਲੂ, ਦਸ ਹੀ ਹੋਊਗਾ ਪੂਰਾ।
ਠੀਕ ਆ। ਕੱਦ ਕਾਠ ਬਹੁਤ ਆ ਵੀਰੇ,
ਆਪਣਾ ਵੀਰੇ ਨਵਾਂ ਕੰਮ ਆ, ਝੂਠ ਕਰਨ ਵਾਲਾ ਮਾਰਨ ਵਾਲਾ ਆਪਾਂ ਕੰਮ ਨਹੀਂ ਕਰਨਾਗਾ ਬਾਈ।
ਕੱਦ ਕਾਠ ਬਹੁਤ ਆ ਵੀਰੇ, ਹਨਾ?
ਪੂਰੀ ਫੁੱਲ ਵੱਡੀ ਵਹਿੜ ਆ ਬਾਈ।
ਬਹੁਤ ਵੱਡੀ ਵਹਿੜ ਆ
ਹਾਂ ਵੀਰੇ,
ਇਹ ਤਾਂ ਵੀਰੇ। ਜੇ ਮੂਹਰੇ ਹੁਣ ਜੇ ਕਨਸੀਵ ਕਰ ਗਈ ਤਾਂ ਬਹੁਤ ਵਧੀਆ ਬਣ ਜਾਣਾ, ਹਨਾ?
ਇਹ ਵੱਡੀ ਵਹਿੜ ਆ ਗਈ ਇਹ ਵੀਰੇ। ਹਾਂ ਹਾਂ ਬਾਈ, ਹਾਂ ਹਾਂ, ਦਸ ਕਿੱਲੋ ਵੀਰੇ।
ਲੇਵਾ ਲੂਆ ਬਹੁਤ। ਹੁਣ ਅੱਠ ਕਿਲੋ ਦੁੱਧ ਆ, ਦਸ ਕਿਲੋ ਆ
ਹਾਂ, ਪੂਰਾ ਜੋਖ ਕੇ ਹੋਊਗਾ, ਇਹ ਨਹੀਂਗਾ ਵੀ ਆਪਾਂ ਵੀਰੇ ਫੋਨ ਵਾਲੀ ਗੱਲ ਹੋਊਗੀ ਵੀ ਕਹਿਤਾ ਤੇ ਹੋਣਾ ਨਹੀਂਗਾ।
ਵੀ। ਹਾਂ ਵੀ ਠੀਕ ਆ, ਵੀ ਕਹਿਤਾ ਵੀ ਇੱਕ ਦਿਨ ਕੱਢਤਾ ਮੁੜ ਕੇ ਕੱਢਣਾ ਨਹੀਂ, ਹਨਾ?
ਹਾਂ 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 ਬਾਈ, ਨਾ ਨਾ, ਇਹ ਜਿਹਾ ਕੰਮ ਕਰਨਾ ਨਹੀਂ ਬਾਈ, ਨਵਾਂ ਕੰਮ ਹੈਗਾ ਆਪਣਾ।
ਹਾਂ ਵੀਰ, ਉਹਨਾਂ ਦਾ ਨਵਾਂ ਕੰਮ ਆ। ਵੀਰ ਕਹਿੰਦੇ ਆਪਾਂ ਐਨ ਜਿਹੜੀ ਚੀਜ਼ ਕਹਿਤੀ ਤਾਂ ਉਹੀ ਦੇਵਾਂਗੇ, ਤੇ ਕੋਈ ਇਹ ਨਹੀਂ ਹੈਗਾ ਵੀ ਝੂਠ ਤੂਫਾਨ ਬੋਲ ਕੇ ਦੇਣੇ ਆ।
ਹਾਂ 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 ਵੀਰੇ, ਹਾਂ।
ਤੇ ਇਹਦਾ ਮੁੱਲ ਵਗੈਰਾ ਵੀਰੇ ਇਹਦੇ ਫੋਨ ਤੇ ਤਕਰੀਬਨ ਸਾਰੀਆਂ ਤੁਸੀਂ ਫੋਨ ਤੇ ਕਰੋਗੇ।
ਇਹਨਾਂ ਦਾ ਵੀਰੇ ਫੋਨ ਤੇ ਹੀ ਕਰ ਲਾਂਗੇ ਮੁੱਲ, ਸਾਰੇ ਸਾਰੀਆਂ ਦੇ ਫੋਨ ਤੇ ਕਰ ਲਾਂਗੇ। ਹਾਂ,
ਤੇ ਆ ਜਿਹੜੀ ਕਾਫੀ ਕਲਰ ਚ ਵੀਰੇ ਖੜੀ ਆ ਵੈੜ,
ਇਹ ਵੀਰੇ ਵਹਿੜ ਹੈਗੀ, ਇਹ ਨਾ ਅਸੀਂ ਤੁਹਾਨੂੰ ਡੀਕਦੇ ਲੇ ਹੋ, ਤੁਸੀਂ ਲੇਟ ਹੋ ਗਏ, ਅਸੀਂ ਚੋਲੀ ਹੁਣ ਇਹ।
ਤੁਸੀਂ ਚੋਲੀ ਆ ਦਰਸ਼ਕ ਵੀਰ,
ਤੇ ਦੁੱਧ ਹੈਗਾ ਵੀਰੇ ਪੂਰਾ ਸੋਲਾਂ ਕਿੱਲੋ ਇਹ ਥੱਲੇ।
ਸੋਲਾਂ ਕਿਲੋ ਆ।
ਹਾਂ ਹਾਂ ਬਾਈ, ਦੁੱਧ ਇਹਦਾ ਵੀ ਬਾਈ ਪੂਰਾ ਸੋਲਾਂ ਕਿੱਲੋ ਹੀ ਮਿਲੂਗਾ।
ਤੇ ਦਰਸ਼ਕ ਵੀਰ
ਇਹ ਗਿਆਰ੍ਹਵਾਂ ਦਿਨ ਇਹਨੂੰ ਬਾਈ ਸੂਈ ਨੂੰ ਅੱਜ।
ਗਿਆਰਵਾਂ ਦੇਣਾ, ਸੋਲਾਂ ਕਿਲੋ। ਪਿੱਛੇ ਵੀਰੇ ਆਇਆ ਬੱਚਾ, ਬੱਚਾ ਬੱਚਾ ਗਾ।
ਬੱਸਾ ਆਗਾ ਬੱਸਾ ਵੀਰੇ।
ਤੇ ਸੋਲਾਂ ਦੰਦੋ ਦੁੱਗੀ ਆ।
ਇਹ ਵੀਰੇ ਦੰਦੋਂ ਦੁੱਗੀ ਆ। ਹਾਂ, ਦਿਖਾ ਵੀ ਦੇਵਾਂਗੇ ਬਾਈ ਇਹਦੇ।
ਦਰਸ਼ਕ ਵੀਰ ਥੋੜਾ ਜਿਹਾ ਮੈਂ ਮੈਂ ਲੇਟ ਹੋ ਗਿਆ, ਤੇ ਵੀਰ ਹੁਣੇ ਚੋਲੀ ਹਾਰ ਕੇ, ਤੇ ਕੱਦ ਕਾਠ ਵਾਲੀ ਵਹਿੜ ਆ ਪੂਰੀ ਸੋਹਣੀ, ਤੇ ਗਰਮੀ ਵੀ ਮੈਂ ਕਹਿੰਦਾ ਘੱਟ ਮੰਨਦੀ ਹਨਾ।
ਹਾਂ, ਪੂਰੀ ਫੁੱਲ ਵੱਡੀ ਵਹਿੜ ਆ ਬਈ ਇਹ। ਨਾ ਨਾ, ਗਰਮੀ ਨਹੀਂ ਮੰਨਦੀ ਬਈ ਇਹ, ਚਾਰੂ ਚੂਰੂ ਫੁੱਲ ਆ ਗਈ।
ਹਾਂ, ਚਾਰ ਜੂਰੂ ਫੁੱਲ ਹੈ ਤਾਂ ਦੁੱਧ ਤੇ ਆ ਜਾਣਾ ਇਹਨੇ ਫਿਰ। ਹੋਰ ਕਿੰਨਾ ਕਰ ਜੂ ਤਕਰੀਬਨ ਤੇਰੇ ਦਾ?
ਆਊਗੀ ਬਾਈ, ਆਊ ਦੁੱਧ ਦੇ ਤਾਂ। ਇੱਕ ਇੱਕ ਬਾਈ ਇਹ ਬਾਈ ਯਾਰ ਐਵੇਂ ਪੱਚੀ ਛੱਬੀ ਵਾਲਾ ਦਾ ਝੂਠ ਆ, ਇੱਕੀ ਬਾਈ ਕਿੱਲੋ ਦੁੱਧ ਕਰੂਗੀ ਬਾਈ ਇਹ।
ਹਾਂ ਲੈ ਜਾ ਵੀਰੇ, ਲੈ ਜਾ। ਇੱਕੀ ਬਾਈ ਸੌ ਕਰ ਦੂੰ? ਹਾਂ, ਆਰਾਮ ਨਾਲ ਕਰ ਜੂ ਯਾਰ ਇਹਨਾਂ ਦਾ, ਹਨਾ?
ਹਾਂ ਹਾਂ, ਕਰ ਜੂ ਵੀਹ ਕਿੱਲੋ ਮੰਨ ਕੇ ਬਾਈ, ਜਿਹੜਾ ਮਰਜ਼ੀ ਲੈ ਜੇ।
ਹਾਂ, ਹਜੇ ਤਾਂ ਦਿਨ ਥੋੜੇ ਹੋਏ ਨਾ,
ਇੱਕ ਬਾਈ ਬੈਠਣ ਉੱਠਣ ਦਾ ਬਾਹਲਾ ਮੰਨਦੀਆਂ ਨੇ, ਕਿਉਂ ਝੜੀ ਲੱਗੀ ਹੈਗੀ ਗਿੱਲੇ 'ਚ ਪਸ਼ੂ ਫਿਰ ਵੀ ਉਹ ਹੁੰਦਾਗਾ।
ਹੋ ਜਾਂਦਾ ਗਾ।
ਹਾਂ ਹਾਂ ਬਾਈ,
ਤੇ ਇਹਦਾ ਵੀਰੇ ਮੁੱਲ ਵਗੈਰਾ
ਚਾਰ ਹੀ ਥਾਣਾ ਬਾਈ ਇਹਦੇ ਵੀ, ਇਹਦਾ ਮੁੱਲ ਵੀ ਵੀਰੇ ਫੋਨ ਤੇ ਹੀ ਕਰ ਦਿਆਂਗੇ, ਕੋਈ ਕੋਈ ਬਚੀ ਨਹੀਂ ਬਾਈ, ਜਮਾ ਬਾਹਲੀ ਠੰਡੀ ਸੀਲ ਆ ਬਾਈ, ਜਿੰਨੀ ਕਹਦੇ ਉਨੀ ਹੀ ਆ।
ਫੋਨ ਤੇ ਕੋਈ ਬਚੀ ਨਹੀਂ ਹੈਗੀ। ਤਕਰੀਬਨ ਵੀਰ ਕੋਲੇ ਜਿੰਨੀਆਂ ਬੱਚੀਆਂ ਨੇ ਤੇ ਬਹਿੜਾਂ ਨੇ, ਠੰਡੀ ਸੀਲ ਵੀ ਵਧੀਆ, ਹਨਾ?
ਹਾਂ ਹਾਂ ਬਾਈ,
ਤੇ ਦਰਸ਼ਕ ਵੀਰੋ ਤੁਸੀਂ ਇਹ ਨਾ ਕਹੋ ਵੀ ਲੇਵਾ ਵਗੈਰਾ ਨਹੀਂ, ਕਿਉਂਕਿ ਇਹਦੇ ਚ ਮੇਰੀ ਥੋੜੀ ਜੀ ਮਿਸਟੇਕ ਆ, ਕਿਉਂਕਿ ਮੈਂ ਲੇਟ ਹੋ ਗਿਆ। ਵੀਰ ਉਹਨਾਂ ਨੂੰ ਡੀਕਦੇ ਡੀਕਦੇ ਚੋਤੀ, ਤੇ ਲੇਵਾ ਵਗੈਰਾ ਸ਼ਾਮ ਨੂੰ ਬਣ ਜਾਂਦਾ ਪੂਰਾ ਵੀਰੇ। ਹੁਣ
ਪੂਰਾ ਪੂਰਾ ਵੀਰੇ ਯਾਰ ਦੁੱਧ ਸੋਲਾਂ ਕਿੱਲੋ ਚੋਖ ਕੇ ਦੇਵਾਂਗੇ, ਇਹ ਕਿਹੜਾ ਆਪਾਂ ਆਏ ਆਗਾ ਧਾਰਾ ਮਾਰ ਕੇ ਨਹੀਂ ਦੇਣੀ ਆਪਾਂ ਯਾਰ, ਚਬਾ ਕੇ ਦੇਣੀ ਆ ਬਸ, ਗਲਤ ਕੰਮ ਨਹੀਂ ਹੋਊਗਾ ਬਾਈ ਕੋਈ ਵੀ।
ਤੁਸੀਂ ਇਹ ਤੁਹਾਡਾ ਇਹ ਨਹੀਂ ਕੰਮ, ਹਾਂ ਤੁਹਾਡਾ ਇਹ ਕੰਮ ਨਹੀਂ ਹੈਗਾ ਵੀ ਅੱਖੜ ਲਾ ਕੇ ਰੱਖ ਲਈ ਜਾਂ ਸਵੇਰੇ ਸਾਜਰੇ ਚੋਲੀ, ਹਨਾ?
ਹਾਂ ਹਾਂ, ਟਾਈਮ ਤੋਂ ਟਾਈਮ ਬੰਦਾ ਦੋ ਡੰਗ ਚਾਰ ਡੰਗ ਜਿਵੇਂ ਮਰਜ਼ੀ ਚੋਵੇ ਬਾਈ, ਚਬਾ ਕੇ ਜੋਖ ਕੇ ਦੁੱਧ ਦੇਵਾਂਗੇ।
ਠੀਕ ਆ ਵੀ ਹਾਂ, ਠੀਕ ਆ। ਤੇ ਵੀਰੇ ਆਪਦਾ ਨੰਬਰ ਵਗੈਰਾ?
ਨੰਬਰ ਵੀਰੇ ਬਾਹਠ ਅੱਠ ਸੌ ਅਠੱਤੀ ਬਾਰਾਂ ਪੰਜ ਤਿਹੱਤਰ, ਬਾਹਠ ਅੱਠ ਸੌ ਅਠੱਤੀ ਬਾਰਾਂ ਪੰਜ ਸੌ ਤਿਹੱਤਰ।
ਦੁਬਾਰੇ ਫੇਰ ਬੋਲ ਦਿਓ। ਹਾਂਜੀ, ਤੇ ਪੂਰਾ ਐਡਰੈਸ?
ਪਿੰਡ ਸੀਨੀਵਾਲ ਕਲਾਂ, ਜ਼ਿਲ੍ਹਾ ਬਰਨਾਲਾ, ਮਹਿਲ ਕਲਾਂ ਤੋਂ ਛੇ ਕਿਲੋਮੀਟਰ ਆ ਬਾਈ, ਬਰਨਾਲੇ ਤੋਂ ਇਹ ਅਠਾਰਾਂ ਉੱਨੀ ਕਿਲੋਮੀਟਰ ਹੈਗਾ।
ਅਠਾਰਾਂ ਉੱਨੀ ਕਿਲੋਮੀਟਰ,
ਹਾਂ, ਤਪੇ ਵਾਲੀ ਸਾਈਡ ਤੋਂ ਆਪਾਂ ਨੂੰ ਪੈ ਜਾਂਦਾ ਇਹ ਤਕਰੀਬਨ ਵੀਹ ਕਿਲੋਮੀਟਰ, ਵੀਹ ਬਾਈ ਕਿਲੋਮੀਟਰ।
ਵੀਹ ਕਿਲੋਮੀਟਰ।
ਠੂਰ ਤੋਂ ਪੈ ਜਾਂਦਾ ਹੈਗਾ ਆਪਾਂ ਨੂੰ ਇਹ ਪੰਦਰਾਂ ਕਿਲੋਮੀਟਰ, ਬਸ ਇੰਨਾ ਕੁ ਆ ਵੀਰੇ।
ਲੈ ਠੀਕ ਆ। ਤੇ ਦੋਸਤੋ, ਬਾਕੀ ਵੀਰ ਹੁਣਾਂ ਦਾ ਵੀ ਨਵਾਂ ਕੰਮ ਆ ਤੇ ਵੀਰ ਕਹਿੰਦੇ ਪਰ ਅਸੀਂ ਝੂਠ ਤੂਫਾਨ ਕਰਕੇ ਬੋਲ ਕੇ ਕੋਈ ਪਸ਼ੂ ਨਹੀਂ ਦੇਣਾਗਾ।
ਹਾਂ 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 ਬਾਈ,
ਆ ਬੈੜ ਵੀ ਚਾਹੇ ਵੀਰ ਕਹਿੰਦਾ ਤਿੰਨ ਟਾਈਮ, ਚਾਰ ਟਾਈਮ, ਜਦੋਂ ਮਰਜ਼ੀ ਚੋਵੋ, ਬੱਸੀਆਂ ਆ ਕੇ ਚੈੱਕ ਕਰ ਲਓ ਤੁਸੀਂ, ਜਿਹੜੀ ਵੀ ਕੋਈ ਪਸੰਦ ਆਉਂਦੀ ਹੈ ਵੀਰ ਨਾਲ ਕੰਟੈਕਟ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਚੈਨਲ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ।
ਹਾਂ ਵੀਰੇ, ਸਬਸਕ੍ਰਾਈਬ।
ਧੰਨਵਾਦ ਦੋਸਤੋ।
ਧੰਨਵਾਦ।